ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi suit channel ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟਾਂ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਿਉਂਕਿ ਆਪਾਂ ਤੁਹਾਡੇ ਹੌਸਲੇ ਦੇ ਨਾਲ ਹੀ ਨਵੇਂ-ਨਵੇਂ ਸੂਟ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ। ਸੋ ਜਰੂਰ ਰਿਸਪੌਂਸ ਕਰਿਆ ਕਰੋ, ਜਰੂਰ ਦੱਸਿਆ ਕਰੋ ਕਿ ਸਾਡੇ ਸੂਟ ਕਿਵੇਂ ਦੇ ਲੱਗਦੇ ਤੇ ਆਪਾਂ ਕਿਵੇਂ ਸੂਟ ਹੋਰ ਲੈ ਕੇ ਆਈਏ। ਸੋ ਪਹਿਲਾ ਹੈਗਾ ਸੂਟ ਪਿਓਰ ਖਾਦੀ 9.5 ਆਲ ਓਵਰ ਸੂਟ ਹੈ ਜੀ। ਫਰੰਟ ਐਂਡ ਬਾਜੂ ਤੇ ਵਰਕ ਹੋਏਗਾ। ਬਹੁਤ ਸੋਹਣਾ ਤੇ ਬਾਹਲੀ ਘੱਟ ਰੇਂਜ ਦਾ ਸੂਟ ਆਇਆ ਇਹ। ਬਹੁਤ ਬਜਟ ਫਰੈਂਡਲੀ ਸੂਟ ਨੇ। ਸੋ ਇਹਨਾਂ ਦੇ ਵਿੱਚ ਇਹ ਵਾਲੇ ਕਲਰ ਆਉਣਗੇ। ਬਹੁਤ ਸੋਹਣੇ ਸ਼ੇਡ ਰੈਡੀ ਹੋਏ ਆ, ਫੁਲਕਾਰੀ ਵਰਕ ਆਏਗਾ ਜੀ ਇਹ। ਸੋ ਤੁਸੀਂ ਇਹਨੂੰ ਜਾਗੋ ਦੇ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ। ਜੇ ਤੁਸੀਂ ਦੁਪੱਟਾ ਸਾਡੇ ਤੋਂ ਰੈਡੀ ਕਰਵਾਉਣਾ ਇਹਦੇ ਨਾਲ ਦਾ, ਸੋ ਆਪਾਂ ਦੁਪੱਟਾ ਵੀ ਰੈਡੀ ਕਰਕੇ ਦੇ ਦੇਵਾਂਗੇ। ਸੋ ਦੁਪੱਟੇ ਦੇ ਉੱਪਰ ਸੋਹਣੀ ਸੋਹਣੀ ਲੈਸਿਸ ਲਗਾ ਕੇ ਦੁਪੱਟੇ ਨੂੰ ਤੁਸੀਂ ਡਿਜ਼ਾਈਨ ਕਰ ਸਕਦੇ ਹੋ। ਸੋ ਇਹਦੇ ਵਿੱਚ ਕਲਰ ਜਿਹੜੇ ਟੋਟਲ 7-8 ਕਲਰ ਰੈਡੀ ਹੋਏ ਨੇ। ਸੋ ਸਾਰੇ ਕਲਰ ਹੀ ਬਹੁਤ ਸੋਹਣੇ ਸੋਹਣੇ ਤੇ ਪਿਆਰੇ ਸ਼ੇਡ ਨੇ। ਸੋ ਵਰਕ ਜਿਹੜਾ ਬਹੁਤ ਹੈਵੀ ਹੋਇਆ ਵਾ ਫਰੰਟ ਦੇ ਉੱਤੇ, ਇਸ ਘੇਰੇ ਦੇ ਉੱਤੇ ਵਰਕ ਆਏਗਾ, ਬਾਜੂ ਦੇ ਉੱਤੇ ਵੀ ਸੇਮ ਐਸ ਦੇ ਹੈਵੀ ਵਰਕ ਹੋਏਗਾ। ਬਹੁਤ ਪਿਆਰਾ ਸੂਟ ਹੈ ਜੀ ਇਹ, ਬਹੁਤ ਘੱਟ ਰੇਟ ਵਾਲੇ। ਸੋ ਇਹਨਾਂ ਦੀ ਫੁੱਲ ਇਨਫੋਰਮੇਸ਼ਨ ਲੈਣ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ। ਨੈਕਸਟ ਸੂਟ ਆ ਗਏ ਜੀ, ਇਹ ਚੈੱਕ ਦੇ ਪ੍ਰਿੰਟ ਦੇ ਵਿੱਚ ਆਏ ਆ ਪਸ਼ਮੀਨੇ ਸੂਟ। ਸੋ ਤੁਸੀਂ ਇਹਨਾਂ ਦੇ ਕੋਟ ਸੈਟਸ ਵਗੈਰਾ ਬਣਾ ਸਕਦੇ ਹੋ, ਨਾਈਟ ਸੂਟ ਵਗੈਰਾ ਜੋ ਬਣਾਉਣੇ ਹੁੰਦੇ ਆਪਾਂ। ਸੋ ਤੁਸੀਂ ਇਹਨਾਂ ਦੇ ਮਤਲਬ ਕਿ ਪਲਾਜ਼ੋ ਨਾਲ ਸ਼ਰਟ ਵੀ ਸਟਿਚ ਕਰਾ ਸਕਦੇ ਹੋ। ਸੋ ਬਹੁਤ ਸੋਹਣੇ ਸੂਟ ਲੱਗਣਗੇ ਜੀ ਇਹ, ਪੂਰੇ ਵੂਲਨ ਦੇ ਸੂਟ ਆ ਮੋਟੇ। ਸੋ ਲਾਸਟ ਈਅਰ ਵੀ ਇਹ ਬਹੁਤ ਆਪਣੀ ਸੇਲ ਰਹੀ ਸੀ ਇਹਨਾਂ ਸੂਟਾਂ ਦੀ। ਸੋ ਇਸ ਵਾਰ ਫੇਰ ਲੈ ਕੇ ਆਏ ਆਹ ਜਿਹੜੇ ਇਹਦੇ ਵਿੱਚ ਇੰਨੇ ਸਾਰੇ ਕਲਰਸ ਆਏ ਨੇ। ਓਨਲੀ 350 ਦਾ ਸੂਟ ਪਏਗਾ, ਤੁਸੀਂ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਕਲਰ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਕਾਫੀ ਸਾਰੇ ਸ਼ੇਡਸ ਨੇ। ਸੋ ਨੈਕਸਟ ਆ ਗਿਆ ਜੀ ਅਲਪਾਈਨ ਪਸ਼ਮੀਨਾ, ਇਹ ਵੀ ਬਹੁਤ ਸੋਹਣੇ ਸੂਟ ਹੈ। ਸੋ ਉਹਨਾਂ ਦੇ ਪ੍ਰਿੰਟ ਚੈੱਕ ਕਰ ਸਕਦੇ, ਨਵਾਂ ਪ੍ਰਿੰਟ ਆਇਆ ਜੀ ਇਹ ਤੇ ਨਵਾਂ ਹੀ ਫੈਬਰਿਕ ਆਇਆ ਇਹ। ਸੋ ਬਹੁਤ ਸੋਹਣੇ ਸੂਟਸ ਹੈ ਵੀ, ਸਰਦਾਰੀ ਪ੍ਰਿੰਟਡ ਪ੍ਰਿੰਟ ਨੇ ਸਾਰੇ। ਉਦੋਂ ਬਾਅਦ 'ਚ ਆ ਗਿਆ ਜੀ ਨੈਚੁਰਲ ਕਰੇਪ ਦਾ ਆ ਗਿਆ ਜੀ, ਘੇਰਾ ਵਰਕ ਆਏਗਾ ਤੇ ਚਨੂਨ ਦਾ ਦੁਪੱਟਾ ਆਏਗਾ ਇਹਦੇ ਨਾਲ। ਇਹਦੇ ਵਿੱਚ ਦੋ ਸ਼ੇਡ ਰੈਡੀ ਹੋਏ ਨੇ। ਸੋ ਵਰਕ ਦੇ ਕਲਰ ਹੀ ਡਿਫਰੈਂਟ ਹੋਣਗੇ, ਬਾਕੀ ਸਾਰਾ ਫੈਬਰਿਕ ਤੇ ਕਲਰ ਸੇਮ ਹੀ। ਸੋਲੋ ਕਲਰ ਰੈਡੀ ਹੋਇਆ ਜੀ ਇਹਦੇ ਵਿੱਚ। ਸੋ ਜਿਹੜੇ ਸੂਟ ਵਧੀਆ ਲੱਗੇ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈਗਾ 7814942347 ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸੋ ਨਵੇਂ ਨਵੇਂ ਵੀਡੀਓ ਦੇਖਣ ਲਈ, ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਆਪਾਂ ਇਸ ਤੋਂ ਬਾਅਦ ਵੀ ਜਿਹੜੇ ਤੁਹਾਡੇ ਲਈ ਹੋਰ ਵੀ ਸੋਹਣੇ ਸੋਹਣੇ ਸੂਟ ਲੈ ਕੇ ਆਈਏ, ਇਸ ਕਰਕੇ ਸਾਨੂੰ ਮੈਸੇਜ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਆ। ਸੋ ਤੁਹਾਡੇ ਹੌਸਲੇ ਲਈ ਆਪਾਂ ਵਧੀਆ ਸੂਟ ਲੈ ਕੇ ਆਵਾਂਗੇ, ਇਸ ਲਈ ਧੰਨਵਾਦ।